ਮੇਰੀ ਰੰਗਲੀ
ਚਰਖੀ ਵਿੱਚ ਚੜ੍ਹੀਆਂ ਵੇਖਾਂ, ਓ ਨੀ ਕੋਠੇ ਚੜ੍ਹ ਕੇ ਤੇਰੇ ਰਾਵਾਂ ਵੇਖਾਂ ਵੇ, ਓ ਨੀ ਕੋਠੇ ਚੜ੍ਹ ਕੇ ਤੇਰੇ ਰਾਵਾਂ ਵੇਖਾਂ ਵੇ, ਤੇਰੀ ਯਾਦ ਸਤਾਉਂਦੀ ਏ, ਓ ਮੈਨੂੰ ਸਾਂਝ ਸਵੇਰੇ ਵੇ, ਓ ਕਿਤੇ ਮਾਰੇ ਰਾਂਝਿਆ, ਓ ਤੂੰ ਰੰਗ ਪੂਰੇ ਕਿਹੜੇ।
ਓ ਕਿਤੇ ਮਾਰੇ ਰਾਂਝਿਆ, ਓ ਤੂੰ ਰੰਗ ਪੂਰੇ ਕਿਹੜੇ।
ਵਜਾਉਂਦੇ ਹੋ, ਇਹਦਾ ਨਾਂ ਕੀ ਹੈ?
इसका नाम बाबू जी रावणहत्था है।
ਰਾਮ?
ਰਾਵਣਹੱਥਾ।
ਰਾਵਣਹੱਥਾ। ਤੇ ਕਿੱਥੋਂ ਮਿਲਦੀ ਹੈ ਇਹ?
ਹਾਂ, ਰਾਜਸਥਾਨ। ਇਹ ਬਾਊ ਜੀ ਸਾਡਾ ਖਾਨਦਾਨੀ ਕੰਮ ਦਾ।
ਸਾਡੇ ਵੀ ਬਣਾਉਂਦੇ।
ਕਿਹੜਾ ਜ਼ਿਲ੍ਹਾ ਹੈ ਤੁਹਾਡਾ?
ਚੂਰੂ।
ਚੂਰੂ ਜ਼ਿਲ੍ਹੇ ਤੋਂ। ਫਿਰ ਇਹ ਸਾਰੇ ਇਹੀ ਕਿੱਤਾ ਕਰਦੇ ਹੋ? ਅੱਛਾ।
ਦਾਦੇ ਪੜਦਾਦੇ।
ਸ਼ੁਰੂ ਤੋਂ ਇਹੀ ਕੰਮ ਕਰਦੇ ਹੋ? ਤਾਂ ਵਧੀਆ ਗੁਜ਼ਾਰਾ ਚੱਲ ਜਾਂਦਾ ਹੈ?
ਮੁੰਡੇ ਵਾਸਤੇ।
ਹਾਂਜੀ?
ਹੋਰ ਸੁਣਾ।
ਗੁਜ਼ਾਰਾ ਵਧੀਆ ਚੱਲ ਜਾਂਦਾ ਹੈ?
ਬਸ ਟਾਈਮ ਪਾਸ ਹੋ ਜਾਂਦਾ।
ਅੱਛਾ, ਰਹਿੰਦੇ ਕਿੱਥੇ ਹੋ ਫਿਰ?
ਹੁਣ ਰਤੀਏ ਬੈਠੇ ਹਾਂ।
ਤੇ ਘਰ-ਬਾਰ ਉੱਥੇ ਚੂਰੂ ਹੈ?
ਹਾਂ, ਉਧਰ ਹਜੇ ਰਾਜਸਥਾਨ ਚ।
ਅੱਛਾ, ਰਾਜਸਥਾਨ ਚ। ਤੇ ਪੰਜਾਬੀ ਭਾਸ਼ਾ ਤੁਹਾਨੂੰ ਸਮਝ ਕਿਵੇਂ ਆ ਜਾਂਦੀ ਹੈ?
ਇੱਧਰ ਬਾਊ ਜੀ ਫਿਰ ਪੰਜਾਬ 'ਚ ਹੀ ਘੁੰਮਦੇ ਰਹਿੰਦੇ।
ਉਹ
ਜੇ ਮੰਨ ਲਿਓ
ਅਸੀਂ ਕਮ ਹੀ ਰਹਿੰਦੇ ਰਾਜਸਥਾਨ,
ਸਾਲ ਤੋਂ।
ਮੈਨੂੰ ਮਾਰੀ ਨਾ ਵੇੜੇ।
ਅਰੇ ਕਿਆ ਬਾਤ ਹੈ।
ਓ ਤੇਰਾ ਨਾਂ ਲੈ ਕੇ।
ਵਾਹ।
ਓ ਕਿਤੇ ਮਾਰੀ ਰਾਂਝਿਆ, ਓ ਤੂੰ ਰੰਗ ਰੱਖਿਆ ਨੇ, ਓ ਕਿਤੇ ਮਾਰੇ ਸੋਹਣਿਆ, ਓ ਤੂੰ ਰੰਗ ਰੱਖਿਆ ਨੇ। ਮੇਰੀ ਰੰਗਲੀ ਚਰਖੀ
ਵਿੱਚ ਵੇੜੇ ਵੇ,
ਓ ਮੈਨੂੰ ਕਰ ਖੇੜਿਆ, ਸੋਹਣੀਏ ਜੇ ਤੇਰੇ ਨਾਲੇ, ਸੋਹਣੀਏ ਜੇ ਤੇਰੇ ਨਾਲੇ ਦਗਾ ਮੈਂ ਕਮਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ। ਆਏ, ਨੀ ਅੱਲਾ ਕਰੇ ਮੈਂ ਮਰ ਜਾਵਾਂ।
ਉਹ ਇੱਕ ਅੰਗਰੇਜ਼ੀ ਦੀ ਇੱਕ ਕਹਾਵਤ ਸੀ ਵੀ "While in Rome as do Roman do", ਯਾਨੀ ਜਿੱਥੇ ਰਹੋਗੇ ਉਹੋ ਜਿਹਾ ਕੰਮ ਕਰੋਗੇ। ਤਾਂ ਇਹ ਵਿਚਾਰਿਆਂ ਦਾ ਕੋਈ ਪੰਜਾਬੀ ਨਾਲ ਹਾਲਾਂਕਿ ਜ਼ਿਆਦਾ ਵਾਸਤਾ ਨਹੀਂ ਹੈ, ਲੇਕਿਨ ਫਿਰ ਵੀ ਬੜਾ ਵਧੀਆ, ਮਤਲਬ ਪੰਜਾਬੀ ਸਿੱਖ ਗਏ ਔਰ ਬਹੁਤ ਵਧੀਆ ਗਾਉਂਦੇ ਵੀ ਨੇ। ਕਮਾਲ ਦੀ ਗੱਲ ਹੈ।
ਰੱਬ ਇਹ ਬਣਾ ਕੇ ਤੈਨੂੰ ਆਪ ਪਛਤਾਉਂਦਾ ਏ। ਨੀ ਫੁੱਲਾਂ ਜਿਹਾ ਦਿਲ ਤੇਰਾ, ਨੀ ਫੁੱਲਾਂ ਜਿਹਾ ਦਿਲ ਤੇਰਾ ਕਦੀ ਜੇ ਦੁਖਾਵਾਂ, ਨੀ ਰੱਬ ਕਰੇ ਮੈਂ ਮਰ ਜਾਵਾਂ।
ਕਿਆ ਬਾਤ ਹੈ।
ਆਏ ਨੀ ਅੱਲਾ ਕਰੇ ਮੈਂ ਮਰ ਜਾਵਾਂ।
ਅਕਸਰ ਅਸੀਂ ਜਦੋਂ ਬੱਸਾਂ 'ਚ ਜਾਂਦੇ ਹਾਂ ਜਾਂ ਗੱਡੀਆਂ 'ਚ ਜਾਂਦੇ ਹਾਂ ਜਾਂ ਹੋਰ ਕਈ ਥਾਵਾਂ 'ਤੇ, ਮਤਲਬ ਇਹ ਸਾਨੂੰ ਗਾਉਂਦੇ ਮਿਲ ਜਾਂਦੇ ਨੇ ਔਰ ਐਸੇ ਸਾਜ਼ ਦੇ ਨਾਲ ਹੀ ਇਹਨਾਂ ਘੁੰਗਰੂ ਬੰਨ੍ਹੇ ਹੁੰਦੇ ਨੇ, ਜਿਹੜੇ ਕਿ ਇੱਕ ਬਹੁਤ ਹੀ ਵਧੀਆ ਮਤਲਬ ਟੋਨ ਪੈਦਾ ਕਰਦੇ ਨੇ, ਇੱਕ ਬਹੁਤ ਵਧੀਆ ਇੱਕ ਸਾਜ਼ ਮਤਲਬ ਕਹਿ ਲਓ ਕਿ ਬਣ ਜਾਂਦਾ ਹੈ।
ਲੱਭਣੀ ਨਾ ਤੇਰੀ ਜਿਹੀ ਚੀਜ਼ ਏ ਜਹਾਨ ਤੇ, ਨੀ ਸੌਂਹ ਤੇਰੀ ਖਾਵਾਂ ਅਸੀਂ ਰੱਖ ਕੇ ਕੁਰਾਨ ਤੇ। ਮੈਂ ਦੁਨੀਆ ਤੇ ਡਰੀ ਕਿਹਦੇ, ਮੈਂ ਦੁਨੀਆ ਤੇ ਡਰੀ ਕਿਹਦੇ, ਤੈਨੂੰ ਛੱਡ ਜਾਵਾਂ। ਨੀ ਰੱਬ ਕਰੇ ਮੈਂ ਮਰ ਜਾਵਾਂ। ਆਏ ਨੀ ਅੱਲਾ ਕਰੇ ਮੈਂ ਮਰ ਜਾਵਾਂ। ਓ ਕਿਤੇ ਮਾਰ ਰਾਂਝਿਆ, ਓ ਤੂੰ ਰੰਗ ਰਖਿਆ ਰੇ, ਮੇਰੀ ਰੰਗਲੀ
ਚਰਖੀ ਵਿੱਚ ਰੋ ਰੋ ਕੱਟਾਂ, ਓ ਦੁੱਖ ਤੇਰੇ ਬਾਝੋਂ ਏ, ਦੱਸ ਕੀਹਨੂੰ ਦੱਸਾਂ ਵੇ, ਓ ਦੁੱਖ ਤੇਰੇ ਬਾਝੋਂ ਏ, ਦੱਸ ਕੀਹਨੂੰ ਦੱਸਾਂ ਵੇ।
ਚਲੀ ਤੇਰੇ ਬਾਝੋਂ
ਏ, ਓ ਲੱਗੇ ਦੁਖੀਆਂ ਸਰੀਰ ਓ, ਕਿਤੇ ਮਾਰੇ ਰਾਂਝਿਆ, ਓ ਤੂੰ ਰੰਗ ਪੂਰੇ ਕਿਹੜੇ।
ਓ ਕਿਤੇ ਮਾਰ ਸੋਹਣਿਆ, ਓ ਤੂੰ ਰੰਗ ਰੱਖਿਆ ਰੇ।
ਸੋ ਜਿਨ੍ਹਾਂ ਦੀ ਆਵਾਜ਼ 'ਚ ਦਮ ਹੁੰਦਾ ਹੈ, ਉਹ ਜੰਗਲ 'ਚ ਮੰਗਲ ਕਰ ਹੀ ਦਿੰਦੇ, ਜਿੱਥੇ ਮਰਜ਼ੀ ਖੜ੍ਹੇ ਹੋ ਜਾਣ।